ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੇਰੀ ਪ੍ਰਮੋਸ਼ਨ ਹੋਣ ਲੱਗੀ ਆ, ਮੈਨੂੰ ਬਹੁਤ ਖੁਸ਼ੀ ਆ।
ਤੈਨੂੰ ਤੇ ਖੁਸ਼ੀ ਆਪੇ ਹੋਣੀ ਹੈ।
ਆਹੋ ਤੇ ਹੋਰ, ਮੇਰੀ ਪ੍ਰਮੋਸ਼ਨ ਇਹ ਹੋਣ ਲੱਗੀ ਵੀ ਪਹਿਲਾਂ ਮੇਰੀ ਮਸ਼ੀਨ ਹੁੰਦੀ ਸੀ ਹੱਥ ਵਾਲੀ, ਉਤੋਂ ਹੋ ਗਈ ਮਸ਼ੀਨ ਮੇਰੀ ਪੈਰਾਂ ਵਾਲੀ, ਤੇ ਹੁਣ ਮਸ਼ੀਨ ਲੈਣ ਚੱਲੇ ਆ ਦੂਜੀ ਜਿਹੜੀ ਮੋਟਰ ਵਾਲੀ ਹੁੰਦੀ ਆ। ਤੇ ਪੈਰਾਂ ਵਾਲੀ ਵੀ ਹੁਣ ਥੋੜੀ ਜਿਹੀ ਹੋ ਗਈ ਖਰਾਬ। ਤੇ ਇੱਕ ਤੇ ਇਹ ਆ ਵੀ ਸੂਟਾਂ ਦਾ ਕੰਮ ਜ਼ਿਆਦਾ ਹੁੰਦਾ ਵਾ ਤੇ ਕੰਮ ਮੇਰੇ ਜ਼ਿਆਦਾ ਵਾ ਤੇ ਟਾਈਮ ਥੋੜਾ ਹੁੰਦਾ ਵਾ। ਮੈਂ ਕਿਹਾ ਚਲੋ ਮੋਟਰ ਵਾਲੀ ਲੈ ਆਉਂਦੇ ਆ ਤੇ ਉਹਦੇ ਨਾਲ ਥੋੜਾ ਛੇਤੀ ਕੰਮ ਹੋ ਜਾਏਗਾ। ਇੱਕ ਮਸ਼ੀਨਾਂ ਆਪਣੀਆਂ ਖਰਾਬ ਹੋ ਗਈਆਂ ਸੀ, ਤਾਂ ਕਰਕੇ ਹੁਣ ਮੈਂ ਕਿਹਾ ਵਿਆਹਾਂ ਦੇ ਸੀਜ਼ਨ ਚੱਲਣ ਡੇ, ਹੁਣ ਕਿਉਂ ਨਾ ਹੁਣ ਥੋੜੀ ਮਸ਼ੀਨ ਨਾ ਚੇਂਜ ਹੋ ਜੇ।
ਇਹਦੀ ਤੇ ਉਹ ਗੱਲ ਹੋ ਗਈ ਆ ਵੀ ਦਿਨ ਤਿਉਹਾਰ ਚੰਗੀ, ਅੱਗੋਂ ਪਿੱਛੋਂ ਮੰਦੀ ਤੇ ਦਿਨ ਤਿਉਹਾਰ ਚੰਗੀ। ਇੰਨਾ ਚਿਰ ਮਸ਼ੀਨ ਚੱਲਦੀ ਨੂੰ ਹੋ ਗਿਆ, ਵਧੀਆ ਚੱਲਣ ਡਈ ਸੀ। ਹੁਣ ਵਿਆਹਾਂ ਦੇ ਸੀਜ਼ਨ ਆ ਗਏ ਆ ਤੇ ਸੂਟ ਸੀਨੇ ਜਦੋਂ ਇਹਨੇ ਸਟਾਰਟ ਕਰਨ ਲੱਗੀ ਆ ਜੇ ਤੇ ਉਹਨਾਂ ਚਿਰ ਨੂੰ ਮਸ਼ੀਨਾਂ ਜਵਾਬ ਦੇ ਗਈਆਂ।
ਤੇ ਮਸ਼ੀਨ ਖਰਾਬ ਹੋ ਗਈ।
ਤੇ ਦੋ ਮਸ਼ੀਨਾਂ ਵਾ, ਇੱਕ ਤੇ ਇਹਦੇ ਵਿਆਹ ਦੀ ਆ ਉਦੋਂ।
ਨਹੀਂ, ਉਹ ਪਹਿਲੀ ਆ।
ਪਹਿਲੀ ਆ?
ਉਹ ਪਹਿਲੀ, ਮਤਲਬ ਕਿ ਪਹਿਲੀ ਨਹੀਂ ਆ, ਹੈ ਵਿਆਹ ਤੋਂ ਬਾਅਦ ਚ ਹੀ, ਪਰ ਇਹ ਲਈ ਸੀ ਉਦੋਂ ਕੁੜੀਆਂ ਸਿਲਾਈ ਸਲੂਈ ਸਿੱਖਦੀਆਂ ਹੁੰਦੀਆਂ ਮੇਰੇ ਕੋਲ, ਉਹ ਵੀ ਖਰਾਬ ਹੋ ਗਈ। ਤੇ ਬਾਅਦ ਵਿੱਚ ਫਿਰ ਹਾਂ ਜਿਹੜੀ ਆ ਇਹ ਬਾਅਦ ਵਿੱਚ ਫੇਰ ਲਈ ਸੀ, ਤੇ ਹੁਣ ਇਹ ਵੀ ਥੋੜੀ ਖਰਾਬ ਕਰਨ ਡਈ ਆ। ਤੇ ਇਹ ਤੇ ਮੋਟਰ ਨਹੀਂ ਲੱਗਣੀ, ਮਿਸਤਰੀ ਨੂੰ ਪੁੱਛਿਆ, ਆਂਦੇ ਇਹ ਤੇ ਮੋਟਰ ਨਹੀਂ ਲੱਗਣੀ, ਇਹ ਮਸ਼ੀਨ ਜਿਹੜੀ ਸਿੰਪਲ ਆ। ਹੁਣ ਜਿਹੜੀ ਉਹ ਇਰਾਦਾ ਵੀ ਜਿਹੜੀ ਅੰਬਰੇਲਾ ਮਸ਼ੀਨ ਹੁੰਦੀ ਉਹ ਲਿਆਉਂਦੇ ਆ ਇੱਕ, ਤੇ ਉਹ ਥੋੜੀ ਹੈਵੀ ਹੁੰਦੀ ਆ, ਮੋਟਰ ਵੀ ਉੱਤੇ ਲੱਗ ਜਾਣੀ ਆ, ਤੇ ਬਾਕੀ ਸਿੱਪੀਆਂ ਸਤਾਰਿਆਂ ਵਾਲੇ ਸੂਟ ਜਿਹੜੇ ਉਹ ਵਧੀਆ ਤਰੀਕੇ ਨਾਲ ਉੱਤੇ ਸਿਪ ਜਾਂਦੇ ਆ।
ਤੇ ਜੇ ਸੂਟ ਸਵਾਉਂਦੀ ਹੁਣ ਜਿੱਦਾਂ ਵਿਆਹਾਂ ਦੇ ਸੀਜ਼ਨ ਆ, ਚਲੋ ਬੱਚਿਆਂ ਦੇ ਵੀ ਸੀਣੇ, ਆਪਣੇ ਵੀ ਇਹਨੇ, ਤੇ ਓਨਾ ਕੁ ਖਰਚਾ ਲੱਗ ਜਾਣਾ ਤੇ ਓਨੇ ਕੁ ਦੀ ਸ਼ਾਇਦ ਮਸ਼ੀਨਾਂ 'ਚ ਥੋੜਾ ਫਰਕ ਨਿਕਲਣਾ ਵਾ।
ਆਹੋ, ਅੱਜ ਕੱਲ ਸਵਾਈ ਜਿਹੜੀ ਉਹੀ 6-700 ਤੋਂ ਘੱਟ ਨਹੀਂ ਆ।
ਹਾਂ।
ਤੇ ਲੈਸਾਂ ਲੂਸਾਂ ਲਾ ਕੇ 1000 ਤੱਕ ਪਹੁੰਚ ਜਾਂਦੀ ਆ।
ਤੇ ਮੈਂ ਵੀ ਚੱਲ ਹੁਣ
10 ਸੂਟ ਵੀ ਮੈਂ ਸਵਾਵਾਂਗੀ ਤੇ 10,000 ਹੀ ਹਨਾ?
5000।
5000 ਜਿੱਦਾਂ ਮਤਲਬ ਕਿ 500 ਦੇ ਹਿਸਾਬ ਨਾਲ 5000 ਲੱਗ ਜਾਣਾ ਵਾ, ਤੇ ਇੰਨੇ ਕੁ ਦੀ ਥੋੜੀ ਜਿਹੀ 8-9 ਤੱਕ ਮਸ਼ੀਨ ਆ ਜਾਣੀ ਆ।
500 ਦੇ ਹਿਸਾਬ ਨਾਲ। ਤੇ ਕਿਹਨੂੰ ਕਹਿੰਦੇ ਆ, ਦਰਜੀ ਨੂੰ ਇੱਕ ਗੱਲ ਹੁੰਦੀ ਨਾ, ਦਰਜੀ ਨੂੰ ਕਿਸੇ ਦੇ ਹੱਥਾਂ ਦਾ ਸੂਟ ਪਸੰਦ ਵੀ ਨਹੀਂ ਆਉਂਦਾ।
ਖਰਚਾ ਤਾਂ ਉੱਥੇ ਹੀ ਆ ਜਾਣਾ।
ਉਹ ਹਿਸਾਬ ਇਹਦਾ ਵਾ ਵੀ ਸਵਾ ਲੈਂਦੀ ਆ ਸੂਟ ਕਿਸੇ ਨਾ ਕਿਸੇ ਕੋਲ ਤੇ ਪਰ ਉਹ ਆਪਣੀ ਰੀਝ ਹੁੰਦੀ ਨਾ ਮਨ ਦੀ ਵੀ ਮੈਂ ਆਪਣੇ ਹੱਥੀਂ ਸੂਟ ਸੀ ਕੇ ਪਾਇਆ ਵਾ।
ਤੇ ਆਪਣੇ ਹੱਥੀਂ ਸੂਟ ਸੀਵਾਂ ਤੇ ਸਿਦਕਣਾ ਥੋੜਾ ਸਿਦਕ ਜਾ ਜਾਂਦਾ।
ਉਹ ਥੋੜਾ ਸਿਦਕ ਜਾ ਜਾਂਦਾ ਵਾ। ਤੇ ਇਹ ਕਰਕੇ ਬੜੇ ਚਿਰਾਂ ਦਾ ਆਖਣ ਡੇ ਵੀ ਚੱਲ ਮਸ਼ੀਨ ਲੱਗ ਜੂਗੀ ਉਹਦੇ ਉੱਤੇ, ਪਰ ਇਹਨਾਂ ਤੇ ਲੱਗੀ ਨਹੀਂ। ਹੁਣ ਫਾਈਨਲੀ ਉਹਦਾ ਬਿਲਕੁਲ ਮਸ਼ੀਨ ਜਿਹੜੀ ਆ ਖਤਮ ਹੋ ਚੁੱਕੀ ਇੱਕ ਹਿਸਾਬ ਦੀ। ਉਦੋਂ ਵੀ ਬਣਾ ਕੇ ਲਿਆਏ ਪਰ ਬਣੀ ਨਹੀਂ ਹੈਗੀ। ਤੇ ਨਾਲ ਚਾਚੀ ਜੀ ਨੂੰ ਕਿਹਾ ਵੀ ਚਲੋ ਚੱਲੀਏ, ਕੱਲ ਅਸੀਂ ਪੁੱਛ ਕੇ ਆਏ ਸੀ।
ਨਹੀਂ, ਖਤਮ ਤਾਂ ਨਹੀਂ ਹੋਈ।
ਹੈਗੀ ਜੇ?
ਹਾਂ, ਮਸ਼ੀਨ ਵਧੀਆ ਵਾ, ਬਸ ਇਹ ਆ ਵੀ ਥੋੜੀ ਸੈੱਟ ਕਰਨ ਵਾਲੀ ਹੈ ਤੇ ਮੋਟਰ ਨਹੀਂ ਲੱਗਣੀ।
ਹੈਗੀ ਹੈ ਜੇ
ਮੇਨ ਵਜ੍ਹਾ ਇਹ ਵਾ ਚੇਂਜ ਕਰਨ ਦੀ।
ਹਾਂ, ਮੇਨ ਜਿਹੜਾ ਕਾਰਨ ਆ ਮੋਟਰ ਦਾ।
ਵੀ ਮੋਟਰ ਨਹੀਂ ਇੱਥੇ ਲੱਗਣੀ, ਇਹ ਸਿੰਪਲ ਆ।
ਤੇ
ਤੇ ਇਹ ਮਸ਼ੀਨ ਬਣਵਾ ਦੇਣੀ ਆ ਆਪਣੇ ਗਵਾਂਢ, ਇੱਕ ਵਹੁਟੀ ਸੂਟ ਸੀਂਦੀ ਆ, ਮਸ਼ੀਨ ਬਣਵਾ ਕੇ ਤੇ ਅਸੀਂ ਉਹਨਾਂ ਨੂੰ ਕਰ ਦੇਣੀ ਆ, ਦੇ ਦੇਣੀ ਮਸ਼ੀਨ।
ਉਹਨਾਂ ਨੂੰ ਦੇ ਦੇਣੇ ਆ ਵੀ ਤੁਸੀਂ ਰੱਖ ਲਓ ਚੱਲ, ਤੇ ਵੇਲੇ ਕੁਵੇਲੇ ਕੰਮ ਆਊਗੀ ਸਾਡੇ ਵੀ।
ਹਾਂਜੀ।
ਤੇ ਕੱਲ ਪੁੱਛ ਕੇ ਆਏ ਸੀ ਹਰਚੋਵਾਲੋਂ, ਤੇ ਉਹ ਜਿਨ੍ਹਾਂ ਦੀ ਬੁਟੀਕ ਵਾ ਉਹਨਾਂ ਨੇ ਮਸ਼ੀਨਾਂ ਵਰਤੀਆਂ ਵਾ, ਤੇ ਉਹ ਉਹਨਾਂ ਦੱਸਿਆ ਸਾਨੂੰ ਵੀ ਸਾਡੇ ਲਾਗੇ ਹੀ ਲੋਕਲ ਹੀ ਆ, ਥੋੜਾ ਜਿਹਾ 10 ਕਿਲੋਮੀਟਰ ਦੂਰ ਹੀ ਆ, ਉਹ ਮਸ਼ੀਨਾਂ ਲੈ ਕੇ ਆਉਂਦੇ ਆ, ਨਾਲੇ ਰਿਪੇਅਰ ਕਰਦੇ ਆ, ਉਹਨਾਂ ਕੋਲ ਜਾਓ। ਹੁਣ ਚੱਲਦੇ ਆ, ਚੱਲ ਕੇ ਜਾ ਕੇ ਦੇਖਦੇ ਆ ਵੀ ਕਿਵੇਂ ਦੀ ਮਸ਼ੀਨ ਪਸੰਦ ਆਉਂਦੀ ਆ ਤੇ ਨਾਲੇ ਮਸ਼ੀਨ ਲੈ ਕੇ ਆਉਂਦੇ ਆ। ਤੇ ਚਾਚੀ ਜੀ ਨੂੰ ਨਾਲ ਕਿਹਾ ਵੀ ਚੱਲ ਫਿਰ ਵੀ ਨਾਲ ਸਿਆਣੇ ਚੰਗੇ ਹੁੰਦੇ ਨਾਲ ਕੋਲ, ਤੇ ਸਾਥ ਹੋ ਜਾਂਦਾ।
ਨਾਲੇ ਸਾਥ ਉਹਨਾਂ ਦਾ ਹੋ ਜਾਊਗਾ ਤੇ ਨਾਲੇ।
ਚੱਲੀਏ ਫਿਰ?
ਚਲੋ ਚਲੋ।
ਚਲੋ ਚੱਲਦੇ ਆ, ਚੱਲ ਕੇ ਦੇਖਦੇ ਆ ਵੀ ਕਿਹੜੀ ਮਸ਼ੀਨ ਪਸੰਦ ਆਉਂਦੀ, ਵੀ ਕਿੰਨਾ ਕੁ ਰੇਟ ਬਣਦਾ ਉਹਦਾ। ਚਲੋ।
ਆ ਜਾ, ਆ ਜਾ, ਤੁਹਾਨੂੰ ਸੈਰ ਕਰਾ ਕੇ ਲਿਆਈਏ ਬਾਹਰ ਦੀ।
ਆ ਤਾਂ ਮਰ ਜਾਣੇ ਮੇਰੇ ਵੈਰੀ ਨੇ।
ਮੈਂ ਸੈਰ ਕਰਾ ਕੇ ਲਿਆਈਏ ਤੁਹਾਨੂੰ।
ਚਲੋ ਇਹ ਵੀ ਤੁਰ ਪਏ ਆ।
ਆਹੋ, ਮੈਂ ਕਿਹਾ ਅਸੀਂ ਮਸ਼ੀਨ ਲੈਣੀ, ਸਿਆਣੇ ਹੱਥੀ ਚਾਚੀ ਨੂੰ ਜ਼ਿਆਦਾ ਪਤਾ ਵਾ ਹਨਾ, ਸਿਆਣੇ ਬੰਦੇ ਨੂੰ ਕਰਨਾ ਚਾਹੀਦਾ ਨਾਲ।
ਆਹੋ।
ਹੋਰ ਤੁਹਾਡੀ ਮਸ਼ੀਨ ਠੀਕ ਠਾਕ, ਹੋਰ ਨਹੀਂ ਕੋਈ ਵਿਗੜੀ ਤਿਗੜੀ?
ਨਹੀਂ, ਸਾਡੀ ਠੀਕ ਠਾਕ ਆ।
ਮੈਂ ਕਿਹਾ ਜੇ ਤੇ ਖੜਨੀ ਹੈ ਤੇ ਦੋ ਮਸ਼ੀਨਾਂ ਹੀ ਲੱਦ ਲਈਆਂ, ਤੀਜੀ ਤੁਹਾਡੀ ਵੀ ਲੱਦ ਲਈਏ।
ਨਹੀਂ, ਸਾਡੀ ਠੀਕ ਠਾਕ ਹੀ ਅਜੇ ਤੇ।
ਚਲੋ ਚਲੋ ਆ ਜਾਓ, ਬੱਸ ਕਰੋ ਹੁਣ।
ਚਾਚੀ ਨੇ ਬਹਿਣਾ ਵਾ।
ਚਾਚੀ ਨੇ ਗੱਡੀ ਦੇ ਵਿੱਚ ਬਹਿਣਾ ਕਿ ਗੱਡੀ ਦੇ ਉੱਤੇ ਬਹਿਣਾ ਵਾ?
ਗੱਡੀ ਤੋਂ ਗੱਡੀ ਦੇ ਉੱਤੇ।
ਪਹੁੰਚ ਗਏ ਜੀ ਸ਼ਾਪ ਤੇ। ਇਹੋ ਹੀ ਸ਼ਾਪ ਦੀ ਦੱਸ ਪਈ ਆ ਤੇ ਹੈ ਵੀ ਇਹੀ ਆ।
ਸਾਥੀ ਸਿਲਾਈ।
ਕਿੰਨਾ ਕੁ ਚਾਅ ਫਿਰ, ਕਿੰਨੀ ਕੁ ਖੁਸ਼ੀ ਅੱਜ?
ਚਾਹ ਤਾਂ ਮੈਨੂੰ ਹੋਣਾ ਹੀ ਹੈਗਾ।
ਚਾਅ ਤੇ ਵੇਖਾ ਡੁੱਲ ਡੁੱਲ ਪੈਣ ਡਿਆ।
ਮਸ਼ੀਨ ਮਿਲ ਲਈ ਉਹਨੂੰ ਮੋਟਰ ਵਾਲੀ ਉਹ।
ਮਸ਼ੀਨ ਮਿਲਣੀ ਮੋਟਰ ਵਾਲੀ ਕਿ ਜਾਂ ਪੈਰ ਮਾਰਨੇ। ਪਹਿਲਾਂ ਮੈਂ ਤਾਂ ਅੱਗੇ ਆਖਣ ਡਈ ਆ ਮੇਰੀ ਪ੍ਰਮੋਸ਼ਨ ਹੋ ਗਈ, ਪਹਿਲਾਂ ਹੱਥ ਵਾਲੀ ਮਸ਼ੀਨ ਚਲਾਉਣੀ ਆ, ਫਿਰ ਪੈਰਾਂ ਵਾਲੀ, ਹੁਣ ਪੈਰ ਵੀ ਗਏ, ਹੁਣ ਮੋਟਰ ਵਾਲੀ।
ਹੁਣ ਮੋਟਰ ਵਾਲੀ।
ਹੁਣ ਇਦਾਂ ਦਾ
ਹੁਣ ਪੈਰ ਗਏ ਜੀਤਾਂ ਦੀ।
ਜੀ ਪੈਰ ਦਾਨ ਕਰਦੇ ਹੁਣ।
ਪੈਰ ਪਹਿਲਾਂ ਹੱਥ ਗਏ ਫਿਰ ਪੈਰ, ਪਹਿਲਾਂ ਹੱਥ ਗਏ ਫਿਰ ਪੈਰ ਗਏ, ਹੁਣ
ਪੈਰ
ਚਲੋ
ਮੋਟਰ।
ਹੁਣ ਮੋਟਰ ਆ ਗਈ।
ਚਲੋ ਇੱਕ ਮਸ਼ੀਨ ਜਿਹੜੀ ਇੱਥੇ ਦਾਨ ਕਰ ਦੇਣੀ ਆ, ਦਾਨ ਨਹੀਂ ਕਰਨੀ, ਮਤਲਬ ਕਿ ਵਿੱਚੇ ਦੇ ਦੇਣੀ ਆ।
ਚਲੀ ਵੇਖੀ ਚੱਲ ਕੇ। ਓਏ ਓਏ,
ਆਹ ਇਹਦਾ ਡੱਬਾ ਜਿਹੜਾ ਕਿ ਨਹੀਂ ਉਹ ਟੁੱਟਾ ਪੇਜ, ਜਿਹੜੀ ਉਹ ਪਰਲੀ ਨਾ ਉਹ ਬਣਵਾਉਣੀ ਆ।
ਡੱਬਾ ਚੁੱਕ ਲਈ। ਸ਼ਾਪ ਤੇ ਪਹੁੰਚ ਕੇ ਤੇ ਜੀਤਾਂ ਇੱਥੇ ਡਈ ਮੋਲ ਭਾਵ ਕਰਨ, ਕਿਹੜੀ ਮਸ਼ੀਨ ਰੱਖਣੀ ਹੈ ਤੇ ਕਿਹੜੀ ਦੇਣੀ ਹੈ।
ਆਹ ਪਾ ਲਓ, ਇਹਨੂੰ ਸੈੱਟ ਕਰ ਲਓ, ਇਹਨੂੰ ਚਲਾ ਕੇ ਵੇਖ ਲਓ, ਚੰਗੀ ਚੱਲਦੀ ਆ ਤਾਂ।
ਰਿਪੇਅਰ ਦਾ ਕੰਮ ਵੀ ਨਾਲ ਹੀ ਹੈ। ਪਹਿਲੀ ਵਾਰ ਆਏ ਸ਼ਾਪ ਤੇ ਅਸੀਂ। ਆ ਗਈ ਹੈ ਜੀਤਾਂ ਦੀ ਮਸ਼ੀਨ ਓਲੰਪਿਕ। ਇਹੀ ਉਹਨਾਂ ਕੋਲ ਨਾ ਬੁਟੀਕ ਵਾਲਿਆਂ ਕੋਲ,
ਹਾਂਜੀ ਹਾਂਜੀ ਹੋਈ।
ਉਹਨਾਂ ਨੇ ਸੁਜੈਸਟ ਕੀਤਾ ਸਾਨੂੰ।
ਇਹ ਤੁਸੀਂ ਆਓਗੇ ਆ ਘਰ ਆਣ ਕੇ ਫਿੱਟ ਕਰਨੀ ਤੁਸੀਂ ਮਸ਼ੀਨ? ਪਤਾ ਨਹੀਂ ਉਹ ਆਂਦੇ ਸੀ ਵੀ ਉਹ ਆਣ ਕੇ ਫਿੱਟ ਕਰਦੇ ਮਸ਼ੀਨ।
इधर ही फिट कर देगा।
ਅੱਛਾ ਅੱਛਾ
ਇਹਦਾ ਗੱਡੀ ਢਾ ਕੇ ਲੈ ਜਾਂਗੇ।
ਠੀਕ ਆ। ਉਧਰੋਂ ਵਿਆਹ ਆ ਗਿਆ ਤੇ ਉਧਰੋਂ ਮਸ਼ੀਨ ਜਵਾਬ ਦੇ ਗਈ ਸਾਡੀ ਕੱਪੜੇ ਸੀਨ ਵਾਲੀ ਆਪਣੀ। ਵਿਆਹ ਆ ਗਏ ਦੋ ਕੁ, ਮੈਂ ਕਿਹਾ ਤੇ ਉਧਰੋਂ ਮਸ਼ੀਨ ਜਵਾਬ ਦੇ ਗਈ ਆ।
ਨੌ ਦੀ ਚੰਗੀ ਮਿਲ ਗਈ ਮੋਟਰ ਵਾਲੀ। ਮੈਂ ਉਹਨੇ ਵਧੀਆ ਤੈਨੂੰ ਮੋਟਰ ਵਾਲੀ ਮਸ਼ੀਨ।
ਜਵਾਬ ਤੇਰੇ ਵਾਸਤੇ ਕਹਾ ਦੇਗੀ, ਜਵਾਬ ਤੇ ਦੇਗੀ ਮੈਨੂੰ।
ਸੋਨੂੰ।
ਆਹੋ, ਤੈਨੂੰ ਕਾਹਦਾ ਜਵਾਬ ਦਿੱਤਾ?
ਹਾਂ,
ਤੈਨੂੰ ਤੇ ਫੇਰ ਮਸ਼ੀਨ ਮਿਲ ਗਈ ਸਗੋਂ ਵਧੀਆ।
ਇਹਦੇ ਵਿੱਚ ਵੀ ਤੁਹਾਡਾ ਹੀ ਫਾਇਦਾ, ਕਿਉਂਕਿ ਜੇ ਮੈਂ ਬਾਹਰ ਸਵਾਉਂਦੀ ਸਵਾਈ ਕਿੰਨੀ ਜਾਣੀ ਸੀ, ਗਰਮੀ ਵਾਲੇ ਸਿਆਲ ਵਾਲੇ ਕਿੰਨੇ ਕੱਪੜੇ ਸੀਨੇ ਹੁੰਦੇ ਆ।
ਤੂੰ ਘੁੰਮ ਘੁਮਾ ਕੇ ਫਾਇਦਾ ਮੇਰੇ ਤੇ ਲਿਆ ਹੋਣਾ ਵੀ ਤੇਰਾ ਹੀ ਫਾਇਦਾ।
ਨਹੀਂ ਤੇ ਫਾਇਦਾ ਤਾਂ ਮੈਨੂੰ ਕਾਹਦਾ ਹੋਇਆ ਮਸ਼ੀਨ ਤੋਂ ਨਹੀਂ ਮੈਨੂੰ ਜਿੰਨੇ
ਫਾਇਦਾ ਇਹ ਆ ਵੀ ਸਵਾਈ ਵੀ ਤੇ ਇਹਨਾਂ ਨੇ ਦੇਣੀ ਸੀ ਤਾਂ ਕਰਕੇ।
ਤੇ ਜਿੰਨੇ ਦੀ ਸਵਾਈ ਤੇਰੇ ਦੇਣੀ ਲਾਂਭੇ ਉਹਨੇ ਤੈਨੂੰ ਮਸ਼ੀਨ ਲੈ ਕੇ ਦਿੱਤੀ।
ਆਹੋ, ਤੇ ਉਹ ਫਾਇਦਾ ਹੀ ਹੋ ਗਿਆ ਵਾ,
ਉਹਨੇ ਤੈਨੂੰ ਮਸ਼ੀਨ ਲੈ ਦਿੱਤੀ।
ਆਹੋ,
ਫਾਇਦਾ ਹੀ ਹੋ ਗਿਆ ਕਿ
ਜਾਂ ਸਵਾਈ ਦੇ ਲਈ ਜਾਂ ਪੈਸਾ ਮਸ਼ੀਨ ਲੈ ਲਈ।
ਨਾਲੇ ਹੁਣ ਆਪਣੇ ਹੱਥ ਨਾਲ ਕੱਪੜੇ ਸੀਨੇ ਆਪਣੇ ਪਸੰਦ ਦੇ ਤੇ ਨਾਲੇ
ਇਹ ਤਾਂ ਗੱਲ ਹੈ।
देख, ध्यान से देखिए इस मासूम चेहरे को।
8,500।
ਮਸ਼ੀਨ ਦਾ
हाँ हाँ, 8.5।
ਸਾਰਾ 8 ਸਾਢੇ ਕਹੋ ਨਾ ਫਿਰ।
8.5, ਮਤਲਬ ਕਿ ਇਹਦੀ ਮੋਟਰ ਵੀ ਵਿੱਚੇ ਪਾ ਕੇ ਤੇ ਉਹ
ਮੈਂ ਕਿਹਾ 8.5
हाँ, स्टैंड भी
ਸਟੈਂਡ ਵੀ ਪਾ ਕੇ 8.5।
फुल कंप्लीट पाँव वाम है नहीं कहाँ क्या क्या है इसमें?
फुल कम। हाँ हाँ, इसमें वो स्टैंड, table, motor, machine.
हाँ, table, motor 8,500 की।
हाँ,
ठीक है।
ਹੋਰ ਕੀ ਰਹਿ ਗਿਆ ਇਹਦੇ ਚ? ਬਸ ਇਹੋ ਹੀ ਹੁੰਦਾ ਨਾ,
और क्या है?
और ये
ਉਹ ਤਾਂ ਨਾਲ ਹੀ ਆਉਂਦਾ,
ਉਹ ਤੇ ਨਾਲ ਹੀ ਆਉਣੀ ਆ।
ਉਹਦੇ ਨਾਲ ਹੀ ਹੈਗਾ ਵਾ।
ਬਾਕੀ ਆਹ ਵੇਖੋ ਵਿੱਚ ਇਹ ਕਿੰਨੇ ਦੀ ਲੈਣੀ ਆ?
ये 300 का,
ਲੈ
300 ਦਾ ਇਹ ਤਾਂ 300 ਦੀ ਉੱਥੇ ਵਿਕ ਜਾਣੀ ਆ ਲੋਹੇ 'ਚ।
ये इसको 1000 में दो।
ਆਹ ਜਿਹੜੀ ਚੰਗੀ ਹੋਏ 1000 ਦੀ, ਜਿਹੜੀ ਮਾੜੀ 300 ਦਾ।
ਤੇ ਇਹ ਮਾੜੀ ਕਿੱਧਰੋਂ ਆ? ਸੀਨ ਮਾਰ ਕੇ ਵੇਖੋ,
मशीन मालूम नहीं है, रजिस्टर्ड कंपनी नहीं है ये।
ਵੇਖ ਜੀਤਾਂ ਦੇ ਹੱਥ ਚੱਲਦੇ।
इसको 1000 दो।
ਆ ਗਈ ਆ ਪਸੰਦ ਇਹੀ, ਇਹਨੂੰ ਕਰ ਦੇਣ ਲੱਗੇ ਆ ਹੁਣ ਫਿੱਟ। ਤੇ ਰੇਟ ਇਹਨਾਂ ਨੇ ਸਾਰਾ ਕੰਪਲੀਟ 8,500 ਬੋਲਿਆ ਹਨਾ। ਤੇ ਚਾਚੀ ਦੱਸੂਗੀ ਵੀ ਕਿੰਨੇ ਦੇਣੇ ਆ। ਹੈਂ,
ਵਿੱਚ ਇਹਦੇ ਕਟਾਉਣੇ ਆ ਆਹ ਮਸ਼ੀਨ ਦੇ ਕੇ।
ये जो भी 9,500।
ਚਲੋ ਨਾ 9.5 ਦੇ ਦਿਓ, ਚੱਲ ਸਲਾਹ ਕਰ ਲਓ ਤੁਸੀਂ।
ਕਿੰਨੇ ਦੇ ਦੀਏ?
8.5 ਕਹੇ ਆਂਦੇ ਤੇ ਚਾਚੀ ਨੂੰ ਪੁੱਛ ਕੇ ਆਂਦਾ 9.5 ਦੇ ਦਈਏ।
9.5 ਕਰ ਦੂੰ।
ਚਾਚੀ ਲੱਗੀ ਆਪਣਾ ਐਕਟਿੰਗ ਵਾਲੇ ਮੂਡ 'ਚ ਆਉਣ।
रेट वेट करोगे तो 9,500 लग जाएगा।
ਜੇ ਰੇਟ ਕਰਨਾ ਵਾ ਤਾਂ ਫਿਰ 9.5, ਤੇ ਜੇ ਉਦਾਂ ਲੈ ਕੇ ਜਾਣੀ ਹੈ ਫਿਰ 8.5।
ਫਿਰ 7.5।
ਤੇ ਲੈ ਕੇ ਜਾਣੇ ਤਿੰਨ ਜਣੇ, ਅਸੀਂ ਲੈਣ ਆਏ ਆ ਨਾ, ਹਮ ਲੈਣੇ ਹੀ ਆਏ ਆ। ਇਹਨਾਂ ਨੂੰ ਹੋ ਗਏ ਆ
हाँ, वो कोई बोलेगा ना जी कितने है वो।
ਫਿਰ 7.5 ਵਿੱਚ ਉਹ ਵੀ ਦੇ ਦੇਣੀ ਆ।
ਇਹ ਕਿਹੜੀ
ਆਓ ਦੇ ਕੇ ਵਿੱਚ ਨਾ 7.5।
ਉਹ ਕਰ ਲੈਨੇ ਕੋਈ ਨੀ, ਰੇਟ ਕਰ ਲੈਨੇ ਕੋਈ ਨਹੀਂ,
ਰੇਟ ਤੇ ਕਰ ਲਾਂਗੇ।
ये उसका तो बात नहीं है।
ਰੇਟ ਕਰ ਲੈਨੇ ਕੋਈ ਨਹੀਂ। ਜੀਤਾਂ ਨੂੰ ਇੱਕ ਵਾਰੀ ਵੇਖ ਲੈਣ ਤੋਂ ਚਲਾ ਕੇ ਵੀ ਚੱਲਦੀ ਕਿੱਦਾਂ ਵਾ, ਰੇਟ ਤੇ ਨੇ ਆਪੇ ਕਰ ਲੈਣਾ। ਕਈ ਵਾਰੀ ਨਾ ਆਪਾਂ ਇੱਧਰ ਉੱਧਰ ਧਿਆਨ ਨਹੀਂ ਮਾਰਦੇ। ਕਿੰਨੇ ਸਾਲ ਹੋ ਗਏ ਦੱਸਣ ਦੇ ਸਾਨੂੰ ਵੀ 16 ਸਾਲ ਹੋ ਗਏ ਆ ਮੈਨੂੰ ਇੱਥੇ ਤੁਹਾਡੇ ਪੰਜਾਬ ਵਿੱਚ, ਤੁਹਾਡੇ ਏਰੀਆ ਵਿੱਚ ਕੰਮ ਕਰਦਿਆਂ ਨੂੰ, ਪਰ ਕਦੀ ਆਪਾਂ ਇਹਨਾਂ ਨੂੰ ਅੱਜ ਤੱਕ ਮਿਲੇ ਵੀ ਹੈ ਨਹੀਂ, ਦੇਖਿਆ ਵੀ ਹੈ ਨਹੀਂ ਆ। ਤੇ ਆਹ ਚਲੋ ਬੁਟੀਕ ਵਾਲੀ ਭੈਣ ਨੇ ਦੱਸ ਪਾਈ ਤੇ ਆਪਾਂ ਆ ਗਏ ਆ। ਤੇ ਬੜਾ ਵਧੀਆ ਡੀਲ ਕਰਨ ਦਾ ਤਰੀਕਾ ਬੜਾ ਵਧੀਆ ਵਾ। ਤੇ ਰਿਪੇਅਰ ਵੀ ਆਂਦੇ ਪੁਰਾਣੀ ਤੋਂ ਪੁਰਾਣੀ ਮਸ਼ੀਨ, ਖਰਾਬ ਤੋਂ ਖਰਾਬ ਮਸ਼ੀਨ ਦੀ ਰਿਪੇਅਰ ਮੈਂ ਕਰ ਦਿੰਦਾ ਵਾ। ਤੇ ਨਾਲ ਇਹਨਾਂ ਦੀ ਘਰ ਵਾਲੀ ਹੈ, ਦੋਨੋਂ ਜੀ ਆ ਇੱਥੇ ਤੇ ਇਹ ਕੰਮ ਕਰਦੇ ਆ 16 ਸਾਲ ਤੋਂ ਲਗਾਤਾਰ ਪੰਜਾਬ ਵਿੱਚ, ਉਹ ਵੀ ਕਲਕੱਤੇ ਤੋਂ ਆ ਗਏ, ਏਡੀ ਦੂਰ ਤੋਂ ਆ ਗਏ।
ਹਾਂਜੀ, ਉਹ ਇਹਨਾਂ ਦੇ ਮਿਸਿਸ।
ਤੇ ਬੜਾ ਇਹਨਾਂ ਦਾ ਵਕਾਰ ਬਣਿਆ ਵਾ ਪੂਰੇ ਏਰੀਏ ਦੇ ਵਿੱਚ। ਤੇ ਮਸ਼ੀਨਾਂ ਦੇ ਇਕੱਠੀਆਂ ਬੁਟੀਕਾਂ ਤੇ ਜਾਂਦੀਆਂ ਵਾ, 5-5 4-4 ਮਸ਼ੀਨਾਂ ਇਕੱਠੀਆਂ ਜਾਂਦੀਆਂ ਵਾ। ਤੇ ਵੇਖ ਲਓ ਗੱਲ ਉਹੀ ਆ ਵੀ ਜਿੰਨਾ ਚਿਰ ਆਪਾਂ ਮਿਲਾਂਗੇ ਨਾ, ਜਿੰਨਾ ਚਿਰ ਕਿਸੇ ਚੀਜ਼ ਦਾ ਪਤਾ ਨਾ ਲੱਗੇ। ਤੇ ਹੈ ਵੀ ਸਾਡੇ ਤੋਂ ਸਿਰਫ ਮੇਰੇ ਖਿਆਲ 8 ਕੇ 7-8 ਕਿਲੋਮੀਟਰ ਹੀ ਦੂਰ ਆ। ਤੇ
ਅਸੀਂ ਸੋਚਣ ਹੀ ਡਏ ਆ ਨਾ ਵੀ ਮਸ਼ੀਨ ਲੈਣੀ ਆ, ਪਰ ਕਿੱਥੋਂ ਲਈਏ, ਕਦੀ ਕਿਸੇ ਨੂੰ ਪੁੱਛਦੇ ਆ, ਕਦੀ ਕਿਸੇ ਨੂੰ, ਪਰ ਚਲੋ ਵਧੀਆ ਪਤਾ ਲੱਗ ਗਿਆ ਵਾ ਵੀ ਇੱਥੋਂ ਵਧੀਆ ਮਸ਼ੀਨਾਂ ਮਿਲਦੀਆਂ ਵਾ।
ਇਹ ਵੀ ਮਿਹਨਤ ਕਰ ਰਹੇ ਆ ਕੇ ਆਂਟੀ ਵੇਖ ਲਓ ਵੀ ਦੇ ਆ ਤਰਪਾਲਾਂ ਸੀਨ ਰਹੇ ਆ। ਤੇ ਇਹ ਆਪਣੀ ਇਹਨਾਂ ਦੀ ਰਿਪੇਅਰ ਦੀ ਸ਼ਾਪ ਆ ਤੇ ਨਾਲ ਸੇਲ ਕਰਦੇ ਆ ਮਸ਼ੀਨਾਂ ਓਲੰਪਿਕ ਦੀਆਂ। ਹੋਰਾਂ ਦੇ ਅਸੀਂ ਕੋਈ ਸੇਲ ਨਹੀਂ ਕਰਦੇ, ਇਹੀ ਸੇਲ ਕਰਦੇ, ਨਾਲ ਰਿਪੇਅਰ ਦਾ ਕੰਮ।
ਇਹਦੀ ਕਿੰਨੇ ਸਾਲ ਦੀ ਗਾਰੰਟੀ ਆ ਮਸ਼ੀਨ ਦੀ?
ये
ਇੱਕ ਸਾਲ ਦੀ।
ਇੱਕ ਸਾਲ।
ਮੇਰੀਆਂ ਪੁਰਾਣੀਆਂ ਮਸ਼ੀਨਾਂ ਨੂੰ ਬਾਏ ਬਾਏ, ਅਲਵਿਦਾ।
ਮੇਲਾ ਘੁੱਟ ਕੇ ਦਾ
ਆ ਤੇ ਚਲੋ ਆਪਣੇ ਪੜੋਸ 'ਚ ਜਾਣੀ ਆ, ਗਵਾਂਢੀਆਂ ਪਾਸੇ ਜਾਣੀ ਆ, ਇਹਨੂੰ ਵੇਖ ਲਿਆ ਕਰਾਂਗੀ ਜਾ ਕੇ, ਹਨਾ। ਫਿਰ ਵੀ ਬੜਾ ਸਾਥ ਨੇ ਦਿੱਤਾ ਮੇਰਾ,
ਤੇਰਾ ਸਾਥ ਵੇਲਾ ਪਰਾਂ ਹੋ ਕੇ ਗੱਲ ਲਾ ਕੇ ਰੋਲਾ ਇਹਨਾਂ ਦੇ।
ਬੜਾ ਸਾਥ ਦਿੱਤਾ ਇਹਨਾਂ ਨੇ। ਇਹਨਾਂ ਨੂੰ ਅਲਵਿਦਾ। ਇਹਨੇ ਵੀ ਬੜਾ ਸਾਥ ਦਿੱਤਾ ਵਿਚਾਰੀ ਨੇ, ਤੇ ਇਹਨੂੰ ਵੀ ਅਲਵਿਦਾ।
ਅਸੀਂ ਸਾਰੇ ਤਾਂ ਤੇਰਾ।
ਹੈਂ, ਤੁਸੀਂ ਵੀ ਸਾਥ ਦਿੱਤਾ।
ਆਵਾਂਗੇ।
ਨਹੀਂ, ਮੈਂ ਇਹਨਾਂ ਦੀ ਗੱਲ ਕਰਨੀ ਜਿਨ੍ਹਾਂ ਨੂੰ ਛੱਡ ਕੇ ਚੱਲੀ ਆ। ਤੁਸੀਂ ਤੇ ਕੋਲ ਹੀ ਰਹਿਣਾ ਮੇਰੇ,
ਲੱਲਾ।
ਤੇ ਇਹਨਾਂ ਨੂੰ ਛੱਡ ਕੇ ਚੱਲੀ ਆ ਤੇ ਮੈਂ ਕਿਹਾ ਚੱਲ ਮਿਲ ਲਈਏ ਇੱਕ ਵਾਰੀ।
ਚੱਲ ਮੈਂ ਜਾ ਸਿੱਖਾਂ ਤੇਰੇ ਨਾਲ ਲੱਗ।
ਹਾਂ ਹਾਂ, ਅੱਗੇ ਸ਼ਹਿਰ ਆ ਜਾਂਦਾ, ਮੈਂ ਵੀ ਟੇਲਰ ਦੀ ਜਾਚ ਸਿੱਖਣੀ, ਆਂਦਾ ਮੈਨੂੰ ਉੱਥੇ ਦੁਕਾਨ ਪਾ ਦਿਓ ਆਪਣੀ।
ਉਹਨੂੰ ਇੱਥੇ ਲੈ ਆਉਂਦੀ ਨਾ ਤੂੰ, ਉਹਨੇ ਕਹਿਣਾ ਮੈਂ ਹੋਰ ਰਿਪੇਅਰ ਕਰਨੀ ਆ, ਕਿਹੋ ਕੰਮ ਕਰਨਾ ਵਾ।
ਉਹਨੇ ਕਹਿਣਾ ਮੈਂ ਇਹੋ ਕੰਮ ਹੀ ਕਰਨਾ।
ਆਹ ਕੰਮ ਕਰਨਾ। ਅੱਗੇ ਮੈਂ ਇੱਕ ਦਿਨ ਸੂਟ ਕੱਟਣ ਡਈ ਤੇ ਮੈਨੂੰ ਆਂਦਾ, ਮੰਮਾ ਜੀ ਮੈਨੂੰ ਵੀ ਇਹੋ ਹੀ ਸਿਖਾ ਦਿਓ, ਮੈਂ ਵੀ ਇਹੋ ਹੀ ਕੰਮ ਸਿੱਖ ਲੈਣਾ ਵਾ।
ਅਜੇ ਉਹਨੂੰ ਪਤਾ ਨਹੀਂ ਨਿਆਣੇ ਨੂੰ।
ਚਲੋ ਜੀ, ਨਾਲ ਹੀ ਲੱਗ ਚਲੀ ਆ ਮੋਟਰ ਵੀ, ਕੰਮ ਹੀ ਮੁੱਕ ਚਲਾ ਸਾਰਾ। ਹੁਣ ਇਦਾਂ ਭਾਵੇਂ ਬਹਿ ਕੇ ਸੂਟ ਸੀ, ਜਿੱਦਾਂ ਹੁਣ ਬੈਠੀ ਆ ਨਾ,
ਚੌਂਕੜੀ ਮਾਰ ਕੇ।
ਚੌਂਕੜੀ ਮਾਰ ਕੇ ਸੂਟ ਸੀ ਜਾਇਆ ਕਰੀ।
ਮੋਟਰ ਕਿੱਦਾਂ ਚਲਾਉਣੀ ਆ? ਪੈਰ ਨਾਲ ਹੀ ਚਲਾਉਣੀ ਹੁੰਦੀ ਕਿ
ਨਹੀਂ, ਉਹ ਹੱਥ ਤੇ ਤੈਨੂੰ ਕਲੱਚ ਲਵਾ ਦੇਣਾ ਵਾ।
ਨਹੀਂ ਹੱਥ ਤੇ ਹੁੰਦੀ ਆ।
ਮੋਟਰ ਪੈਰ ਨਾਲ ਥੋੜੀ ਚਲਾਉਣੀ, ਬੱਤੀ ਨਾਲ ਚੱਲਣੀ।
ਆਹ ਰੁਮਾਲ ਵੀ ਮਿਲ ਗਿਆ ਮੈਨੂੰ।
ਵਾਹ, ਆਹ ਕੰਮ ਹੋ ਗਿਆ ਵਧੀਆ।
वो रुमाल नहीं है, वो
ਹਾਂ, ਕੀ ਹੈ?
ਸਫਾਈ ਕਰਨੇ ਵਾਲਾ ਹੈ
सफाई करने वाला है।
ਤੇਰੇ ਪਾਸ ਥੋੜਾ ਰੁਮਾਲ ਆ। ਹੋਰ
ਹੋਰ ਮੈਨੂੰ ਪਤਾ।
ਮੋਟਰ ਗਈ ਜੇ ਫਿੱਟ ਹੋ, ਨਾਲ ਹੀ ਪੈਂਡਲ,
ਇੰਚੀ ਟੇਪ ਵੀ ਮਿਲ ਗਿਆ ਜੀ,
ਪੈਡਲ ਕੇ ਪੈਂਡਲ ਬੋਲਦੇ ਇਹਨੂੰ।
ਇੰਚੀ ਟੇਪ, ਡੱਬੀ, ਦੋ ਪੇਚਕਸ।
ਐਕਸੈਸਰੀ ਸਾਰੀ ਨਾਲ ਹੀ ਆਈ ਗੱਡੀ ਵਾਂਗੂ ਹੈ। ਸੂਈਆਂ
ਜਿਹੜੀ ਆ ਫਿਰਕੀ ਆ, ਇਹ ਫਿਰਕੀ ਸਪੈਸ਼ਲ ਹੁੰਦੀ ਹੈ ਇਹਦੀ ਕਿ ਜਾਂ ਆਹ ਮਸ਼ੀਨ ਵਾਲੀ ਫਿਰਕੀ ਵੀ ਚੱਲ ਜਾਣੀ? ਨਹੀਂ ਚੱਲਣੀ?
ये पैसा है,
ਉਹ ਤੇ ਮੇਰੇ ਕੋਲ 10 ਫਿਰਕੀਆਂ ਪਈਆਂ।
ਉਹ ਵੀ ਲੈ ਆਉਣੀ ਨਾਲ ਹੀ ਦੇ ਦੇਣੀ ਇਹਨਾਂ ਨੇ।
ਉਹ ਵੇਸਟ
वो है ना
इसके साथ कितनी आती है? दो,
दो और एक फिटिंग है।
तीन हो गई।
ਤਿੰਨ ਵਾ, ਉਦਾਂ ਐਕਸਟਰਾ ਵੀ ਲੈ ਲਾਂਗੇ, ਕਿਉਂਕਿ ਮੈਂ ਤੇ ਫਿਰਕੀਆਂ ਕਿੰਨੀਆਂ ਇਕੱਠੀਆਂ ਭਰਦੀ ਰਹਿਣੀ ਇਦਾਂ ਦੇ ਵਾਰ ਵਾਰ ਭਰ ਕੇ ਰੱਖੀਆਂ ਹੁਣ ਨਾ, ਫਿਰ ਇਹ ਆ ਵੀ ਜਦੋਂ ਵੀ ਚਲਾਉਣੀ ਹੋਏ ਫਿਰ ਉਦੋਂ ਬੰਦਾ ਵਰਤ ਲੈਂਦਾ ਹੈ, ਹਨਾ।
ठीक है।
ਮੇਰੇ ਕੋਲ 10 ਫਿਰਕੀਆਂ ਲੈ ਰੱਖੀਆਂ ਮੈਂ ਲਿਆ ਕੇ।
बढ़िया। इसमें तेल डाल के देंगे, इसमें
ਇਹ ਫਿਰ ਜਦੋਂ ਕੱਪੜੇ
दूसरा सब है,
तेल डाल के देंगे इसमें
देना ही पड़ेगा, क्या करो।
हैगा ना, भर दो।
ਤੇਰਾ ਹੀ ਬਣੇਗਾ ਤੇਰਾ। ਬਹੁਤ ਫਨੀ ਆ ਤੁਸੀਂ ਹੈ।
ਵਧੀਆ ਵਾ, ਵਧੀਆ ਸੁਭਾਅ ਦੇ ਮਾਲਕ ਆ, ਹਸਮੁਖ ਆ, ਹਨਾ?
ठीक
ਹਸਮੁਖ ਹੈ ਨਾ? ਹਾਂ, ਦੇਖਾ ਹੱਸਦੇ ਕਿ ਨਹੀਂ?
ਹਾਂ, ਤੇ ਹੋਰ ਕੀ, ਇਹੋ ਕੁਛ ਹੀ ਆ,
ਇਹ ਜਦੋਂ ਦਾ ਸਾਡੇ ਕੋਲ ਹੋ ਕੇ ਗਏ ਆ ਬੰਗਾਲ ਵਾਲੇ ਭੈਣ ਹਨਾ, ਉਦੋਂ ਦਾ ਸਾਨੂੰ ਪਤਾ ਲੱਗਣ ਡਿਆ ਪਿਆ। ਆਪਾਂ ਵੀ ਇਹਨਾਂ ਨੂੰ ਆਖਣ ਡੇ।
ਇਹੋ ਕੁਛ ਹੀ ਆ ਦੁਨੀਆ ਤੇ, ਹੋਰ ਕੀ ਲੈ ਕੇ ਜਾਣਾ। ਹਾਸਾ ਹੀ ਆ, ਘੜੀ ਖੇਡ ਲੋ, ਹੱਸ ਲੋ।
ਚੱਲ ਵੀ ਜੀਤਾ
देखो, बड़ा सिलाई हो रहा है।
ਇਹਦੀ ਛੋਟੀ ਬੜੀ ਸਿਲਾਈ ਕਿੱਥੋਂ ਹੋਣੀ ਆ?
बताएगा सब कुछ, एक रुक जा, इधर ही आइए, इधर आ जाइए ना।
इधर आओ। ये है ना, इसको छोटा करना, हाँ, इसको दबा के करना, इसको दबाना, इसको घुमाना, और जब बड़ा करना इसको ऐसे घुमा देना, ऑटोमेटिक उठ जाएगा।
ਹਾਂ, ਅੱਛਾ, ਠੀਕ ਹੈ। ਅੱਛਾ ਅੱਛਾ, ਇਹਨੂੰ ਛੋਟਾ ਕਰਨ ਲੱਗਾ ਦਬਾਉਣਾ ਵਾ।
हाँ।
ਚਲੋ।
ਤੇ ਇੰਨੀ ਸਪੀਡ 'ਚ ਮੇਰੇ ਕੋਲ ਚੱਲ ਜਾ, ਮੈਂ ਤੇ 1 ਘੰਟੇ ਸੂਟ ਦਾ ਕੰਮ
ਤੇ ਚੱਲ ਜਾਣੀ ਆ।
ਚੱਲਦੀਆਂ ਵਾ।
ਝਾਕਾ ਹੁੰਦਾ ਨਾ ਸ਼ੁਰੂ ਸ਼ੁਰੂ ਤੇ।
ਸੀਨ ਸਿੱਧੀ ਕਰੀ ਜਾਓ ਤੇ ਭਜਾਈ ਜਾਓ। ਲਓ ਜੀ, ਹੁਣ ਕੋਚ ਸਾਹਿਬ ਆਪ ਹੋਏ ਮੂਰੇ। ਇਹ ਤਾਂ ਉਂਗਲ ਨਾਲ ਵਿੱਚ ਦੇ ਲਈ।
ਬਾਬਾ, ਮੈਂ ਪੈਰ ਵੀ ਇੱਕ ਲੱਭਣ ਡਈ ਆ।
ਪੈਰ ਨਹੀਂ, ਹੱਥਾਂ ਨਾਲ ਚਲਾ।
ਹਾਂ, ਇਹਨੂੰ ਰੋਕਣਾ ਜਦੋਂ ਇਹਨੂੰ ਛੱਡ ਦੇਣਾ।
ਹਾਂ।
ਅੱਛਾ, ਮੈਂ ਇਹਨੂੰ ਰੋਕਣ ਡਈ ਏਦਾਂ।
ਹੈਂ।
ਉਹ ਹੌਲੀ ਹੌਲੀ ਆਦਤ ਪਊਗੀ ਨਾ ਫਿਰ। ਪੈਰਾਂ ਵਾਲੀ ਚਲਾਈ ਦੀ ਨਾ ਜੇ।
ਪਹੁੰਚੇ ਬਣਾਉਂਦਾ ਵੀ।
ਮੈਂ ਕਿਹਾ ਪਹੁੰਚੇ ਵੀ ਤੇ ਵੇਖਾਂ ਇਹਦੇ ਤੇ ਪਹੁੰਚੇ ਕਿੱਦਾਂ ਬਣਨਗੇ। ਪਹੁੰਚਿਆ ਤੇ ਥੋੜਾ ਜਿਹਾ ਮੁਸ਼ਕਲ ਆਉਣੀ ਕਿਉਂਕਿ ਉਹ ਸਪੀਡ ਜ਼ਿਆਦਾ
कुछ नहीं, वो थोड़ा सा दबाना।
ਹਾਂ, ਨਹੀਂ ਦਬ ਦਬ ਕੇ ਰੱਖਣਾ ਥੋੜਾ ਸਪੀਡ ਬਣਾ ਕੇ।
ਉਹਨੂੰ ਪਤਾ ਕਿਉਂ ਝਾਕਾ ਲੱਗਦਾ ਆ? ਮਸ਼ੀਨ ਥੋੜੀ ਜਿਹੀ ਐ ਨੂੰ ਤੁਰਦੀ ਹੈ ਨਾ ਹਿੱਲ ਕੇ।
ਹਿਲਦੀ ਆ ਨਾਲ। ਉਹ ਮੇਰਾ ਧਿਆਨ ਨਾ ਅਜੇ ਉਹ ਪੈਰਾਂ ਵੱਲ ਹੋ ਜਾਂਦਾ ਵੀ ਮੈਂ ਉਹ ਪੈਰ ਪੈਰ ਵੱਲ ਹੀ ਜਾਣ ਡਈ ਆ ਨਾਲ।
ਝਾਕਾ ਲੱਗਦਾ। ਨਾਲੇ ਮਸ਼ੀਨ ਇਹਦੇ ਉੱਤੇ ਰਹਿਣ ਡਈ ਹੈ ਨਾ, ਜੇ ਪੈਰਾਂ ਤੇ ਵੱਜੇਗੀ ਫੇਰ ਉਹਨੇ ਚਲਾ ਲੈਣਾ।
ਨਹੀਂ ਨਹੀਂ, ਚਲਾ ਲਾਂਗੇ, ਕੋਈ ਗੱਲ ਨਹੀਂ, ਏਡੀ ਕੋਈ ਗੱਲ ਨਹੀਂ ਹੈਗੀ।
ਚੱਲ ਜਾਣੀ ਹੈ।
चल जाएगा, चल जाएगा।
ਚੱਲ ਜਾਏਗਾ।
ਨਾਲ ਇੱਕ ਵਾਰ ਦੂਸਰੀ ਚਲਾਈ ਦੀ ਆ ਨਾ, ਉਹਦੇ ਕਰਕੇ ਭੇਜ।
ਹੁਣ ਵਾਰੀ ਆ ਗਈ ਆ ਪੈਰਾਂ ਦੀ। ਪੈਰਾਂ ਦੇ ਉਹਨਾਂ ਨੂੰ ਕੀ ਕਹਿੰਦੇ ਆ? ਸਟੈਂਡ।
ਸਟੈਂਡ ਮਸ਼ੀਨ।
ਮਸ਼ੀਨ ਜਿਹੜੀ ਆ ਉਹ ਫਿੱਟ ਕਰਕੇ ਰੱਖਤੀ ਸਾਈਡ 'ਤੇ। ਹੁਣ ਇਹਨਾਂ ਦੀ ਵਾਰੀ ਆ। ਹੋ ਗਿਆ ਜੀ ਫਿੱਟ ਪੈਰ ਵੀ, ਹੁਣ ਬਸ ਫਾਈਨਲ ਟੱਚ ਦਿੱਤਾ ਜਾ ਰਿਹਾ।
ਉਹਨਾਂ ਪੈਰਾਂ 'ਚ ਤੇ ਇਹਨਾਂ ਪੈਰਾਂ 'ਚ ਕਿੰਨਾ ਫਰਕ ਆ ਨਾ। ਤੁਸੀਂ ਆਂਦੇ ਸੀ ਉਹ ਪੈਰ ਲੱਗ ਜਾਣੇ ਆ, ਉਹ ਹੋਰ ਹਿਸਾਬ ਦੇ ਆ।
ਉਹ ਹੋਰ ਹੀ ਉਹ ਨਹੀਂ ਚੱਲਣੇ ਇੱਥੇ। ਬਸ ਇਹੀ ਰਹਿ ਗਿਆ ਹਨਾ ਤਿਆਰ ਬਾਕੀ। ਇਹ ਗੱਲ ਨਹੀਂ ਬਣਦੀ ਅਜੇ ਲੈ।
ਹਾਏ ਰੱਬਾ, ਇਹ ਨਿੱਕੀ ਜਿਹੀ ਲੱਗਣ ਲਈ ਹੱਥਾਂ 'ਚ ਨਾ। ਮੈਨੂੰ ਲੱਗਦਾ ਪਹਿਲਾਂ ਇੱਕ ਹਫ਼ਤਾ ਇਹਦੀ ਟ੍ਰੇਨਿੰਗ ਲੈਣੀ ਪੈਣੀ ਮਸ਼ੀਨ ਦੀ। ਜਿੱਦਾਂ ਕਿ ਆ ਵਾ ਏਦਾਂ, ਫੇਰ ਆ
ਇਹ ਇੱਥੇ।
हो गया, हो गया।
ਠੀਕ ਹੈ। ਹੁਣ ਕਿੱਦਾਂ ਕਰਨਾ ਆ?
इस तरह।
ਧਾਗਾ ਇੱਧਰ ਰੱਖ ਕੇ।
हाँ,
ਅੱਛਾ, ਠੀਕ ਹੈ, ਆ ਗਿਆ।
हो गया। लो, स्टैंड चुको। हाँ, स्टैंड चुको।
ਪਿੱਛੇ ਕਰਤਾ ਨਾ ਧਾਗਾ ਹੁਣ।
हाँ, पैर, हाँ, इसको पकड़ो, इसको पकड़ा, पकड़ के सुई गुजाओ पहले।
ਠੀਕ ਆ।
हाँ, बस अभी पैर चलाओ, मोटर चलाओ, जो मर्जी चलाओ।
बहुत भारा है ना?
ਨਾ, ਹੌਲੀ ਫੁੱਲ ਵਰਗੀ।
ਐ ਮਖੌਲ ਕਰਦੇ ਜੀ ਤਾਂ ਤੈਨੂੰ।
ਹਾਂ, ਡਰਾਈ ਛੜਿਆ ਜਾਂਦੇ, ਭਾਰੀ ਬੜੀ ਆ, ਪੈਰਾਂ ਤੇ ਚੱਲਣੀ ਨਹੀਂ ਆ। ਜਦੋਂ ਪਹੁੰਚੇ ਬਣਾਉਣੇ ਉਦੋਂ ਫਿਰ ਮੋਟਰ ਤੇ ਝਾਕਾ ਲੱਗਣਾ ਨਾ ਮੈਨੂੰ, ਏਦਾਂ ਏਦਾਂ ਕਰਕੇ ਪਹੁੰਚੇ ਬਣਾਵਾਂਗੇ ਨਾ।
वो तो जी, जब पोछा बनाना है तो मोटर नहीं चलाना।
ਹੌਲੀ ਹੌਲੀ ਪੇਤੀ ਹੋ ਜਾਣਾ ਮੋਟਰ ਜੀ ਇਹਨੂੰ।
ਤੇ ਫੱਟੇ ਚੱਕ ਲਾਂਗੇ।
ठीक है।
ਠੀਕ ਹੈ।
ਚਲੋ ਜੀ, ਹੋ ਗਿਆ ਫਾਈਨਲ, ਪੇਮੈਂਟ ਵੀ ਕਰਤੀ ਹੈ ਤੇ ਮਸ਼ੀਨ ਲੈ ਲਈ।
ਬਾਕੀ ਮਸ਼ੀਨ ਦੀ ਤਾਂ ਗੱਲ ਵੱਖਰੀ ਆ ਤੇ ਸਾਨੂੰ ਤੁਹਾਡਾ ਦੋਨਾਂ ਦਾ ਸੁਭਾਅ ਬਹੁਤ ਵਧੀਆ ਲੱਗਾ, ਬਹੁਤ ਹੀ ਵਧੀਆ ਲੱਗਾ।
ਸੁਭਾਅ ਜਿਹੜਾ ਬਹੁਤ ਹੀ ਵਧੀਆ ਆਂਟੀ ਦਾ ਤੇ ਅੰਕਲ ਜੀ ਦਾ।
ਤੁਸੀਂ ਕਿਤੇ ਮੌਕਾ ਮਿਲੇਗਾ ਤੇ ਸਾਡੇ ਕੋਲ ਆਇਓ ਜ਼ਰੂਰ।
सोचते थे रह जाना की जाना ना।
ਹਾਂ, ਬਸ ਇਹੋ ਹੀ ਆ, ਤਾਂ ਹੀ ਸੁਭਾਅ ਵਧੀਆ ਲੱਗਾ, ਨਹੀਂ ਤੇ ਕਈ ਵਾਰੀ ਅਸੀਂ ਦੁਕਾਨਦਾਰ ਤੇ ਜਾਂਦੇ ਆ ਨਾ, ਅਗਲੇ ਰੁੱਖਾ ਹੁੰਦੇ ਆ, ਉਹ ਸਹੀ ਨਹੀਂ ਲੱਗਦਾ ਹੈਗਾ।
ਕੁਝ ਨਹੀਂ ਜਾਣਾ ਹੱਸ ਖੇਲ ਕੇ ਦੁਨੀਆ ਪਾਸ ਹੋ ਜਾਣਾ। ਬਸ ਬਸ।
ਤੇ ਦੂਜੀ ਗੱਲ ਇਹ ਆ ਵੀ ਆਪਾਂ ਮਕੈਨਿਕ ਕੋਲੋਂ ਮਸ਼ੀਨ ਬਾਏ ਕੀਤੀ ਆ, ਨਾ ਕਿ ਸ਼ੋਰੂਮ ਤੇ ਜਾ ਕੇ, ਨਾ ਕਿ ਸ਼ਾਪ ਤੇ ਜਾ ਕੇ। ਇਹ ਮਕੈਨਿਕ ਆ, ਸਾਨੂੰ ਇਹਨਾਂ ਬਾਰੇ ਪਤਾ ਲੱਗਾ, ਇੱਥੇ ਆ ਕੇ ਦੇਖਿਆ, ਸਾਰਾ ਕੁਝ ਵਧੀਆ ਸਿਸਟਮ ਇਹਨਾਂ ਦਾ, ਬੋਲਚਾਲ ਬਹੁਤ ਵਧੀਆ ਲੱਗਾ, ਹਾਸਾ ਮਖੌਲ ਬਹੁਤ ਵਧੀਆ ਕਰਦੇ ਆ ਤੇ ਰੇਟ ਵੀ ਬਿਲਕੁਲ ਜਾਇਜ਼ ਲਾਇਆ।
ਬਾਕੀ ਇਹ ਮਸ਼ੀਨ ਜਿਹੜੀ ਆ, ਇਹ ਮਹੀਨੇ ਬਾਅਦ, ਇਹ ਇਸੇ ਤਰੀਕ ਤੇ ਫੇਰ ਮਹੀਨੇ ਬਾਅਦ ਸਰਵਿਸ ਕਰਨਗੇ ਫ੍ਰੀ ਚ।
ਹਾਂ, ਤਿੰਨ ਸਰਵਿਸਾਂ ਤੇ ਕਰਵਾ ਲਿਓ ਤੇ ਹੁਣ ਮਹੀਨੇ ਬਾਅਦ ਸਰਵਿਸ ਕਰਾਉਣ ਵਾਸਤੇ ਆਵਾਂਗੇ। ਤੇ ਵਧੀਆ ਲੱਗਾ ਗੱਲਾਂ ਬਾਤਾਂ ਕਰਕੇ ਆਂਟੀ ਜੀ ਹੁਣਾਂ ਨਾਲ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਅੰਕਲ ਹੁਣਾਂ ਨਾਲ ਬਹੁਤ ਵਧੀਆ ਲੱਗਾ। ਤੇ ਇਹਨਾਂ ਨੂੰ ਕਹਿਤਾ ਚਾਚੀ, ਆਂਦੇ ਚਾਚੀ ਜਿਹੜੀ ਪੁਰਾਣੀ ਮਸ਼ੀਨ ਚੁੱਕ ਲਏ, ਇਹ ਜਗਤ ਚਾਚੀ ਸਾਡੀ।
ਹਾਂ,
ਇਹ ਜਗ ਚਾਚੀ ਹੋ ਗਏ ਨੇ।
हाँ, चाची बोला तो इन्हों भी चाची कह दिया।
ਆਹੋ, ਅਸੀਂ ਚਾਚੀ ਕਿਹਾ ਤੇ ਇਹਨਾਂ ਨੇ ਵੀ ਚਾਚੀ।
ਹਾਂ, ਨਹੀਂ ਠੀਕ ਆ, ਇਹ ਹੈ ਹੀ ਸਾਡਾ ਇਹ ਸਾਰਿਆਂ ਦੇ ਚਾਚੀ ਆ।
ਚਾਚੀ ਹੈ।
ਚਲੋ
इतने के सारे कोई आंटी बोलता है, कोई भाभी बोलता है, की ਗੱਲ।
ਹਾਂ, ਭਾਈ
ਚਲੋ ਠੀਕ ਆ ਫਿਰ,
ਤੇ
ਵੀਡੀਓ ਬਣਾਣੇ ਨਾ ਸਾਰੇ ਚਾਚੀ ਆਂਦੇ, ਜਿਹੜਾ ਨੀ ਚਾਚੀ।
ਚਲੋ ਇੱਕ ਵਾਰੀ ਦੁਕਾਨ ਦਾ ਐਡਰੈਸ ਦੱਸ ਦਿੰਦੇ ਆ, ਜੇ ਕਿਸੇ ਭੈਣ ਭਰਾ ਨੇ ਆਉਣਾ ਇੱਥੇ।
ਚਲੋ ਜੀ ਚਲੋ।
ਸਾਥੀ ਸਿਲਾਈ ਮਸ਼ੀਨ ਰਿਪੇਅਰ, ਇਹ ਹੈਗਾ ਜੀ ਕਾਹਲਵਾਂ ਵਾਲਾ ਅੱਡਾ। ਇਹ ਰੋਡ ਹਰਚੋਵਾਲ ਸਾਈਡ, ਇਹ ਰੋਡ ਬਟਾਲੇ ਵਾਲੀ ਸਾਈਡ। ਕਹਿੰਦੇ ਨਵੀਂ ਮਸ਼ੀਨ ਤੇ ਨਵੇਂ ਸੂਟ।
ਉਹ ਆਖਣ ਡਿਆ ਵੀ ਉਹ ਮੈਂ ਸਾਡਿਆ ਲੈਣ ਚਾਚੀ ਦੇ ਸੂਟ ਗਏ ਆ, ਚਾਚੀ ਕਹਿੰਦੀ ਮੈਨੂੰ ਸੂਟ ਪਸੰਦ ਕਰਦੇ, ਚਾਚੀ ਦੇ ਸੂਟ ਲਏ ਆ ਤੇ ਦੋ ਮੈਨੂੰ ਵੀ ਪਸੰਦ ਆ ਗਏ ਆ।
ਵਾਹ,
ਸਿਆਲ ਵਾਲੇ ਲਏ ਅਸੀਂ, ਪਹਿਲਾਂ ਗਰਮੀਆਂ ਵਾਲੇ ਲੈਣ ਲੱਗੇ ਸੀ ਵੀ ਚਲੋ ਬੰਦਾ ਨਵੀਂ ਸ਼ੁਰੂਆਤ
ਚਲੋ ਤੇਰਾ ਤਾਂ ਨਵੀਂ ਮਸ਼ੀਨ ਤੇ ਨਵੀਂ ਸ਼ੁਰੂਆਤ ਕਰਦੇ ਆ।
ਹਾਂ, ਪਹਿਲਾਂ ਮੇਰਾ ਸੀਵੀਂ ਨਾ ਨਵੀਂ ਮਸ਼ੀਨ ਤੇ।
ਕਰਾਂਗੇ, ਸਿਆਲ ਵਾਲੇ ਲਏ ਦੋ। ਆਹੋ
ਆਹੋ, ਚਾਹੀਦਾ ਵਾ ਕਿ ਬਿਲਕੁਲ ਬਿਲਕੁਲ ਬਿਲਕੁਲ, ਮੈਂ ਤੇ ਆਪ ਆਖਣ ਡਿਆ।
ਕਿਹਾ ਸਾਨੂੰ ਹਨਾ
ਹਾਂ ਹਾਂ, ਜ਼ਰੂਰ ਕੇ ਨਾਲੇ ਨਵੀਂ ਮਸ਼ੀਨ ਤੇ ਸੀਵਾਂਗੀ ਨਾ, ਫਿਰ ਉਹ ਹੱਥ ਸੌਖਾ ਹੋ ਜੂ ਚੱਲਣਾ।
ਲੱਗ ਜਾਣਾ ਪਤਾ ਭਲਾ,
ਸੌਖਾ ਹੋ ਜਾਏ, ਕੋਈ ਨੀ ਤੂੰ ਸੌਖਾ,
ਜੇ ਗਲਤੀ ਵੀ ਹੋ ਜੇ ਕੋਈ ਗੱਲ ਨਹੀਂ ਹਨਾ।
ਗਲਤੀ ਹੋ ਜੂ ਕੋਈ ਗੱਲ ਨਹੀਂ, ਹੱਥ ਸੌਖਾ ਹੋ ਜਾਊਗਾ।
ਕੋਈ ਗੱਲ ਨੀ, ਮਾਫ ਹੈ, ਮਾਫ ਹੈ।
ਚੱਲੀਏ ਹੁਣ।
ਚਲੋ ਚਲੋ।
ਚਲੋ ਚਲੋ। ਚੱਲ ਇੱਥੇ ਰੱਖ ਦੇ, ਰੱਖ ਦੇ ਇੱਥੇ। ਆਏ ਰੱਬਾ, ਸਵੇਰ ਦੇ।
ਕਿੰਨੇ ਵੱਜ ਗਏ ਆ? 4:30 ਹੋ ਗਏ ਆ।
4:30, 12 ਵਜੇ ਦਾ ਗਏ।
ਅਸੀਂ ਆਂਦੇ ਹਾਂ ਥੋੜਾ ਟਾਈਮ ਲੱਗਣਾ ਹਨਾ, ਵਾਹਵਾ ਟਾਈਮ ਲੱਗ ਗਿਆ।
12 ਵਜੇ ਗਏ ਆ। ਭਾਈ ਬੜਾ ਢਿੱਲਾ ਸੀ।
ਚੱਲ
ਭਾਈ ਤੇ
ਹੌਲੀ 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 ਹੌਲੀ।
ਚੰਗਾ ਵਿਚਾਰਾ ਢਿੱਲਾ ਕਿੱਥੋਂ ਆਹੋ ਨੇ ਬਥੇਰਾ ਵਿਚਾਰੇ ਨੇ ਮਿਹਨਤ ਕੀਤੀ।
ਚਲੋ ਜੀ, ਇਹ ਵੀ ਕੰਮ ਹੋ ਗਿਆ, ਵੱਡਾ ਕੰਮ ਹੀ ਇਹਦਾ। ਹੁਣ ਤੇਰਾ ਕੰਮ ਆ ਵੀ ਹੁਣ ਤੋਂ ਸਟਾਰਟ ਹੋ ਜਾ ਤੇ ਸੂਟ ਸੀ ਚੱਲ।
ਵੱਡਾ ਕੰਮ ਹੀ
ਸੂਟ ਸੀਵੀਂ ਚੱਲ।
ਤੇ ਪਹਿਲਾਂ ਮੰਨਤ ਨੂੰ ਵਿਖਾ ਲਈ ਤੁਸੀਂ ਜਿਹੜੇ ਲਿਆਂਦੇ ਆ।
ਹਾਂ, ਕਦੋਂ ਲੈ ਕੇ ਆਈ? ਮੈਂ ਤੇ ਆਪ ਨਹੀਂ ਵੇਖਿਆ।
ਪਹਿਲਾਂ ਮੇਰੇ ਸੂਟ ਤੋਂ ਸ਼ੁਰੂਆਤ ਕਰਨੀ ਹੈ।
ਆਹੋ, ਆ ਤੁਹਾਡੀ ਹੈ?
ਹਾਂ ਨਹੀਂ, ਇਹ ਮੰਨਤ ਨਾ ਹੋ ਜਾਂਦੇ ਪੈਨ ਪੁੰਨ ਵਾ।
ਨਹੀਂ, ਮੈਂ ਨੀ ਪੁੱਛ ਇਹਨਾਂ ਦੇ ਪੈਨ ਪੁੰਨ ਦੇ ਨਿਆਣਿਆਂ ਦੇ।
ਮੰਨਤ ਸੂਟ ਵੇ ਚਾਚੀ ਦੇ ਮੈਂ ਪਸੰਦ ਕੀਤੇ, ਵੇਖ ਭਲਾ ਕਲਰ ਵੇਖੀ। ਆਂਦਾ ਸੀ ਲਾਈਟ ਲਾਈਟ ਕਲਰ ਲੈਣੇ ਆ, ਫਿਰ ਮੈਂ ਦੋਵੇਂ ਲਾਈਟ ਲਾਈਟ ਕਲਰ ਪਸੰਦ ਕੀਤੇ, ਥੋੜੇ ਸਿਆਲ ਵਾਲੇ ਆ।
ਚਾਚੀ ਦਾ ਕਿਹੜਾ ਆ?
ਬੰਤ ਨੇ
ਦੋ।
ਆ ਦੋਵੇਂ ਚਾਚੀ ਦੇ। ਆਹ ਕਲਰ ਮੈਨੂੰ ਬੜਾ ਹੀ ਵਧੀਆ ਲੱਗਾ ਸੀ ਤੇ ਫਿਰ ਮੈਂ ਕਿਹਾ ਚਾਚੀ ਜੀ ਸੋਹਣਾ ਲੱਗਣਾ, ਮੈਨੂੰ ਸੋਹਣਾ ਬੜਾ ਲੱਗਾ ਸੀ, ਪਰ ਉਹ ਚਾਚੀ ਲਈ ਲਿਆ। ਮੈਂ ਕਿਹਾ ਮੇਰੀ ਅੱਖਾਂ ਦੇ ਸਾਹਮਣੇ ਰਹੇਗਾ ਤੇ ਚਾਚੀ ਪਾਏਗੀ ਤੇ ਸੋਹਣਾ ਬੜਾ ਆ।
ਮੋਟਾ ਵਾ।
ਨਹੀਂ ਮੋਟੇ ਲਏ ਥੋੜੇ, ਮਤਲਬ ਕਿ ਸਿਆਲ ਚ ਪਾਉਣ ਨੂੰ ਆ, ਹੁਣ ਬਾਹਰ ਅੰਦਰ ਜਾਣ ਨੂੰ।
ਚੰਗੇ ਆ।
ਚੱਲ ਵਧੀਆ
ਇੱਕ ਆ ਵੀ ਕਲਰ ਬੜਾ ਸੋਹਣਾ ਲੱਗਾ ਸੀ ਤੇ ਇੱਕ ਆਹ ਚਾਚੀ ਨੇ ਪਸੰਦ ਕਰਕੇ ਦਿੱਤਾ। ਆਹ ਜਿਹੜਾ ਕਲਰ ਹਨਾ ਸੋਹਣੇ ਨਾ, ਹਾਏ ਲਫਾਫੇ ਜੁੜਦੀ ਜੁੜਦੀ ਮੇਰੇ ਵੀ ਇਹ ਚਾਚੀ ਨੂੰ ਲੈ ਕੇ ਦੇਣ ਲੱਗੀ ਆ ਸੂਟ ਤੇ ਦੋ ਸੂਟ ਬੜੇ ਸੋਹਣੇ ਲੱਗੇ ਤੇ ਫਿਰ ਮੈਂ ਆਪਣੇ ਵੀ ਲੱਲੇ ਨਾਲ।
ਕਿਉਂ ਮਤ ਦੱਸ। ਆ ਇੱਕੋ ਰੰਗ ਦਾ ਫਰਕ।
ਮੈਂ ਹੁਣ ਮਸ਼ੀਨ ਨਵੀਂ ਲਈ ਆ ਹੁਣ। ਆ ਜਿਹੜਾ ਕਿ ਨਹੀਂ, ਆ ਸਿਰਫ ਕਲਰ ਦਾ ਹੀ ਫਰਕ ਆ,
ਹੈ, same to same.
Same to same ਆ ਇਦਾਂ।
ਸੇਮ ਟੂ ਸੇਮ, ਕਲਰ ਦਾ ਫਰਕ ਹੈ।
ਆਵੇ ਮੈਨੂੰ ਆ ਥੋੜਾ ਜਿਹਾ ਪਿੰਕ ਜਿਹਾ ਕਲਰ ਹੀ, ਚਾਚੀ ਦਾ ਉਹ ਪਿੰਕ ਹੋ ਗਿਆ। ਤੇ ਆਹ ਜਿਹੜਾ ਸੂਟ ਆਹ ਬੜਾ ਸੋਹਣਾ ਲੱਗਾ ਸੀ ਇਹ ਵੀ। ਇਹਦੇ ਚ ਦੋ ਰੰਗ ਸੀ, ਇੱਕ ਵਾਈਨ ਜਿਹਾ ਸੀ, ਉਹ ਮੈਂ ਅੱਗੇ ਹੈਗਾ ਵਾਈਨ। ਆਹ ਬੜਾ ਸੋਹਣਾ ਲੱਗਾ ਵੀ ਸੋਹਣਾ ਕਲਰ।
ਸਾਨੂੰ ਕੀ ਪਤਾ।
ਸੋਹਣਾ।
ਪਹਿਲੀ ਵਾਰੀ ਤੁਹਾਡੀ ਪਸੰਦ ਤੋਂ ਬਗੈਰ ਲਏ ਨੇ ਹਰ ਵਾਰੀ ਨਾ।
ਬੰਦਿਆਂ ਦੇ ਦੋ ਹੀ ਸੂਟ ਹੁੰਦੇ ਆ, ਗਰਮੀਆਂ ਵਾਲੇ ਤੇ ਇੱਕ ਸਿਆਲ ਵਾਲੇ, ਤੇ ਜਨਾਨੀਆਂ ਦੇ ਚਾਰ ਤਰ੍ਹਾਂ ਦੇ ਹੁੰਦੇ ਆ,
ਬੀਬੀਆਂ ਦੇ ਹੁੰਦੇ ਆ ਜੂਨ ਜੁਲਾਈ ਚ ਪਾਉਣ ਨੂੰ ਭਰ ਗਰਮੀ ਵਾਲੇ, ਫਿਰ ਥੋੜੇ ਜਿਹੇ ਮਿਕਸ ਜੇ,
ਭਰ ਗਰਮੀ ਵਾਲੇ, ਥੋੜੀ ਲਾਈਟ ਗਰਮੀ ਵਾਲੇ, ਭਰ ਠੰਡ ਵਾਲੇ ਤੇ ਲਾਈਟ ਠੰਡ ਵਾਲੇ।
ਫਿਰ ਥੋੜੇ ਮਿਕਸ ਹੁੰਦੇ ਆ ਲਾਈਨਿੰਗ ਵਾਲੇ ਸੂਟ ਮਿਕਸ ਜੇ, ਫਿਰ ਭਰ ਠੰਡ ਵਾਲੇ ਹੁੰਦੇ ਆ ਵੀ ਠੰਡੇ ਗਰਮ ਸੂਟ।
ਬੰਦਿਆਂ ਦੇ ਇੱਕੋ ਜਿਹਾ, ਗਰਮ ਕੱਢ ਦੋ ਤੇ ਠੰਡੇ ਕੱਢ ਦੋ ਬਸ।
ਹੈ ਆਹੋ, ਆ ਆਮ ਪਾਉਣ ਵਾਲੇ, ਸਿਆਲ ਚ ਪਾਉਣ ਵਾਲੇ ਆ।
ਆਹ ਮੋਟਾ ਹੀ।
ਅੱਜ ਕੱਲ ਦੇ ਮੌਸਮ ਚ ਵੀ ਪਏ ਨੇ, ਸਿਆਲ ਚ ਵੀ।
ਆਹੋ।
ਚਲੋ ਕਰਦੇ ਸ਼ੁਰੂ ਹੁਣ ਕੰਮ ਫਿਰ।
ਹੁਣ ਬਸ ਹੁਣ ਨਵੇਂ ਸੂਟਾਂ ਤੋਂ ਸ਼ੁਰੂਆਤ ਕਰਦੇ ਆ।
ਬਾਕੀ ਮਸ਼ੀਨ ਚਲਾ ਕੇ ਦੇਖਦੇ ਆ ਭਲਾ ਕਿਦਾਂ ਦੀ ਲੱਗਦੀ ਆ। ਪਹਿਲੀ ਵਾਰੀ ਮਸ਼ੀਨ ਲਈ ਇਹਨੇ, ਵੀ ਸਹੀ ਚੱਲਦੀ ਹੈ ਜਾਂ ਨਹੀਂ ਚੱਲਦੀ, ਉਹ ਨਾਲ ਨਾਲ ਦੱਸਾਂਗੇ ਜ਼ਰੂਰ। ਤੇ ਤੁਸੀਂ ਵੀ ਦੱਸਿਓ ਵੀ ਜਿਹਨਾਂ ਜਿਹਨਾਂ ਕੋਲ ਮਸ਼ੀਨ ਹੈਗੀ ਆ, ਕਿਵੇਂ ਦੀ ਚੱਲਦੀ ਹੈ।
ਤੇ ਇੱਕ ਇਹਦਾ ਰੇਟ ਦੱਸ ਦਿਓ ਵੀ ਅਸੀਂ ਕਿੰਨੇ ਦੀ ਲਈ ਆ।
ਬਾਕੀ ਨਾਰਮਲ ਹੁਣ ਸਾਰੀਆਂ ਇਹੋ ਚੱਲਦੀਆਂ ਆਮ ਹੀ ਹਨਾ। ਇਹ ਮੇਰੇ ਖਿਆਲ ਕੰਪਲੀਟ ਸੈੱਟ ਜਿਹੜਾ 7000 ਦੇ ਵਿੱਚ ਪਿਆ ਸਾਰਾ ਕੁਝ 7 ਦਾ।
7.5 ਦਾ, ਵਿੱਚ ਹੀ ਮੋਟਰ, ਵਿੱਚ ਹੀ ਮਸ਼ੀਨ ਦੇ ਪੈਰ, ਜਿਹੜਾ ਟੇਬਲ ਹੁੰਦਾ, ਵਿੱਚ ਹੀ ਮਸ਼ੀਨ ਸਾਰੀ 7.5 ਚ ਪਈ ਆ।
ਹਾਂ,
ਨਹੀਂ 7.5 ਨਹੀਂ, 8.5 ਵਿੱਚ ਪਈ ਸੀ, 8.5 ਚ ਪਈ ਸੀ ਤੇ ਜਿਹੜੀ ਇੱਕ ਮਸ਼ੀਨ ਪੁਰਾਣੀ ਸੀ ਉਹ 1000 ਦੀ ਉਹਨਾਂ ਨੇ ਵਿੱਚ ਕਟਾਤੀ ਆ ਤੇ ਇਸ ਕਰਕੇ ਸਾਨੂੰ 7.5 ਦੀ ਪਈ ਆ।
6 ਕਟਾਤੀ। ਤੇ ਉਹਦੇ ਵਿੱਚ ਵੀ ਆਪਾਂ ਇੱਕ ਕੈਂਚੀ ਲੈਣ ਦੀ,
ਉਦਾਂ 8.5 ਦੀ। ਉਹ ਤੇ ਚਲੋ ਵਿਚਾਰੇ ਨੂੰ ਉਦਾਂ ਹੀ ਲੈਣ ਦੀ ਵੀ ਸਾਨੂੰ ਅਸੀਂ ਆਖਿਆ
ਕੈਂਚੀ ਤੇ ਉਦਾਂ ਲੈਣ ਦੀ ਵੀ ਚੱਲ ਦੇਤੀ ਰਿਆਇਤ ਕਰਕੇ।
ਕੈਂਚੀ ਲੈ ਆਂਦੀ, ਫਿਰਕੀਆਂ ਲਿਆਂਦੀਆਂ।
ਮਸ਼ੀਨ ਦਾ ਫ੍ਰੀ ਚਾਹੀਦੀ ਆ, ਉਹ ਫਿਰ ਉਦਾਂ ਹੀ ਲੈ ਲਈ।
ਨਹੀਂ ਵਧੀਆ ਸੀ, ਬਹੁਤ ਵਧੀਆ ਡੀਲ ਕੀਤਾ ਉਹਨਾਂ ਨੇ ਤੇ ਬੜਾ ਵਧੀਆ ਸੁਭਾਅ ਸੀ ਤੇ ਵਾਧੂ ਘੱਟ ਕੋਈ ਗੱਲ ਵੀ ਨਹੀਂ ਕੀਤੀ ਹਨਾ, ਵੀ ਇਹ ਨਹੀਂ ਵੀ ਝਗੜਨ ਡਿਆ ਪਏ ਵੀ ਇੰਨਾ ਹੀ ਲੈਣਾ ਰੇਟ।
ਹਾਂਜੀ ਹਾਂਜੀ, ਨਹੀਂ ਜਿੰਨਾ ਉਹਨਾਂ ਨੇ ਕਿਹਾ।
ਤੇ ਵਧੀਆ ਮਿਹਨਤ ਕਰ ਰਹੇ ਆ ਦੋਵੇਂ ਜੀ, ਬਹੁਤ ਵਧੀਆ ਲੱਗਾ ਸਾਨੂੰ। ਤੇ ਚਲੋ ਵੇਖਦੇ ਆ ਮਸ਼ੀਨ ਚੱਲਦੀ ਕਿਵੇਂ ਦੀ ਹੈ ਤੇ ਕਿਵੇਂ ਦੀ ਨਹੀਂ।
ਚਲੋ ਫਿਰ ਚਾਚੀ ਲੈ ਕੇ ਦੱਸੋ ਉੱਤੇ ਚੁੰਨੀ।
ਤੇ ਚਲੋ ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸੀਵੇਂਗੇ ਸੂਟ ਤੇ।